ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵੇਂ ਸ਼ੌਂਕ ਦੇ ਨਾਲ ਅੱਜ ਆਪਾਂ ਦੁਬਾਰਾ ਪਹੁੰਚੇ ਹਾਂ ਤੁਹਾਡੇ ਕੋਲ ਤੇ ਏਰੀਆ ਮੋਗੇ ਦਾ ਭਿੰਡਰ ਕਲਾਂ ਪਿੰਡ ਤੇ ਬਾਬਾ ਮਹਿੰਦੀ ਜੀ ਬਹੁਤ ਵਧੀਆ ਕਬੂਤਰ ਉਡਾਉਂਦੇ ਨੇ। ਉਰੇ ਲਗਾਇਆ ਹੂਟਰ ਸਿਸਟਮ, ਚੋਰੀ ਦਾ ਡਰ ਸੀ, ਵਧੀਆ ਕਬੂਤਰ ਉੱਡਦੇ ਨੇ, ਬਾਜ਼ੀਆਂ ਵੀ ਵਧੀਆ ਜਿੱਤੇ ਨੇ ਬਾਈ ਹੁਣੀ। ਤੇ ਸ਼ੌਂਕ ਕਰਾਉਣ ਜਾ ਰਹੇ ਤੁਹਾਨੂੰ ਬਾਬਾ ਜੀ ਦੇ ਕਬੂਤਰਾਂ ਦਾ, ਠੀਕ ਆ ਜੀ। ਤੇ ਬਹੁਤ ਵਧੀਆ ਬੰਦੇ ਨੇ, ਮਿਲ ਕੇ ਬਹੁਤ ਵਧੀਆ ਲੱਗਿਆ ਤੇ ਕਬੂਤਰ ਵੀ ਬਹੁਤ ਬਹੁਤ ਵਧੀਆ ਨੇ ਜੀ। ਤੇ ਇਹ ਕਰਾਨੇ ਤੁਹਾਨੂੰ ਆਪਾਂ ਸ਼ੌਂਕ ਜੀ। ਬਾਕੀ ਮਿੱਤਰੋ ਆਹ ਨੇ ਬਾਈ ਹੁਣਾਂ ਦੇ ਕਬੂਤਰ, ਠੀਕ ਆ ਜੀ। ਤੇ ਸ਼ੌਂਕ ਬਾਈ ਹੁਣਾਂ ਨੂੰ ਲੱਗਦਾ ਕਾਫੀ ਪੁਰਾਣਾ ਆ, ਗੱਲਬਾਤ ਵੀ ਕਰਦੇ ਆ ਬਾਈ ਹੁਣਾਂ ਦੇ ਨਾਲ ਤੇ ਨਾਲ ਕਰਾਉਣੇ ਤੁਹਾਨੂੰ ਸ਼ੌਂਕ। ਵੀਰੇ ਕੀ ਹਾਲ ਚਾਲ ਆ?
ਠੀਕ ਹੈ ਬਾਈ, ਵਧੀਆ, ਤੂੰ ਸੁਣਾ।
ਕਿੰਨੀ ਕੁ ਦੇਰ ਹੋ ਗਈ ਬਾਬਾ ਜੀ ਇਹਨਾਂ ਨੂੰ ਸ਼ੌਂਕ ਕਰਦਿਆਂ ਨੂੰ ਆਪਾਂ ਨੂੰ?
ਸ਼ੌਂਕ ਤਾਂ ਬਚਪਨ ਤੋਂ ਹੀ ਆ, ਪੰਜ ਸੱਤ ਸਾਲ ਤੋਂ ਬਾਹਲਾ ਜ਼ਿਆਦਾ।
ਬਾਹਲਾ ਜ਼ਿਆਦਾ ਆ। ਤੇ ਕਬੂਤਰ ਬਚਪਨ ਦੇ ਰੱਖੇ ਹੋਏ ਆ?
ਅ, ਬਚਪਨ 'ਚ ਰੱਖੇ, ਫਿਰ ਵਿੱਚ ਛੱਡਤੇ ਸੀਗੇ।
ਛੱਡ ਤੇ ਹੀ।
ਉਸ ਤੋਂ ਬਾਅਦ ਹੁਣ ਲੋਕਡਾਊਨ ਵੇਲੇ ਰੱਖੇ।
ਲੋਕਡਾਊਨ ਵੇਲੇ ਦੁਬਾਰਾ ਸਟਾਰਟ ਕਰ ਦਿੱਤਾ।
ਹਾਂਜੀ, ਦੁਬਾਰਾ।
ਠੀਕ ਆ ਠੀਕ ਆ। ਤੇ ਹੁਣ ਕਰੇਜ ਜਿਹੜਾ ਉਹ ਜ਼ਿਆਦਾ ਵੱਧ ਗਿਆ।
ਹਾਂ, ਕਰੇਜ ਤਾਂ ਆਏ ਸੀ, ਪਹਿਲੀ ਵਾਰ ਰੱਖੇ ਤੇ ਪਹਿਲੀ ਵੀ ਬਾਜੀ ਜਿੱਤ ਗਏ ਸੀ ਆਪਾਂ।
ਅੱਛਾ,
ਪਹਿਲੀ ਵਾਰ ਰੱਖੇ ਤੇ ਨਾ ਕੋਈ ਪਤਾ ਸੀ ਨਾ ਵਾਸਤਾ, ਤੇ ਬਸ ਪਹਿਲੀ ਬਾਜੀ ਜਿੱਤ ਗਏ।
ਸਹੀ ਆ ਸਹੀ ਆ ਸਹੀ ਆ।
ਹਾਂਜੀ।
ਇੱਦਾਂ ਹੀ ਛੱਡ ਦਿੱਤਾ ਸੀ ਕਬੂਤਰ?
ਹਾਂ, ਉਹ ਮਾੜਾ ਮੋਟਾ ਸਾਂਭ ਸੂੰਭ ਕੇ ਛੱਡਤਾ, ਮਾੜਾ ਮੋਟਾ ਪਤਾ ਸੀਗਾ।
ਆ ਯਾਰਾਂ ਦੋਸਤਾਂ ਕੋਲ ਪੁੱਛ ਲਿਆ ਕੋਈ।
ਹਾਂ, ਬਸ ਇਹਨਾਂ ਨੂੰ ਪੁੱਛਦੇ।
ਠੀਕ ਆ ਠੀਕ ਆ ਠੀਕ ਆ। ਤੇ ਕਬੂਤਰ ਜਿਹੜੇ ਹੈਗੇ ਆ, ਇਹ ਕਿੱਥੋਂ ਫਿਰ ਲਿਆਂਦੇ ਆਪਾਂ?
ਹਾਂ, ਇਹ ਪਿੰਡੋਂ ਮੁੰਡਾ ਵਾ ਬੱਬੂ।
ਬੱਬੂ।
ਹਾਂ, ਉਹਨੇ ਦਿੱਤੇ ਆ।
ਠੀਕ ਆ ਠੀਕ ਆ ਠੀਕ ਆ ਜੀ।
ਉਹਨੇ ਕਬੂਤਰ ਦਿੱਤੇ ਸੀ, ਉਹ ਕਹਿੰਦਾ ਮੈਂ ਦਊਂਗਾ ਤੈਨੂੰ।
ਹਾਂਜੀ,
ਉਹਦੇ ਕਬੂਤਰਾਂ ਤੋਂ ਗਾਂਹ ਔਲਾਦ ਆਪਾਂ ਵਧਾ ਲਈ ਸੀਗੀ।
ਠੀਕ ਆ ਜੀ।
ਫੇਰ ਤਾਂ ਬਾਅਦ ਚ ਉਸਨੂੰ ਪਤਾ ਹੀ ਮਿਲਦੇ ਹੀ ਰਹਿੰਦੇ ਆ।
ਆ ਕਈ ਆ ਜਾਂਦੇ ਇੱਧਰੋਂ ਉੱਧਰੋਂ ਜੀ।
ਹਾਂਜੀ ਹਾਂਜੀ।
ਸਹੀ ਆ ਸਹੀ ਆ। ਤੇ ਬਾਕੀ ਮਿੱਤਰੋ ਤੁਹਾਨੂੰ ਇਹ ਸ਼ੌਂਕ ਕਰਾ ਰਹੇ ਹਾਂ ਆਪਾਂ ਬਾਬਾ ਜੀ ਦੇ ਕਬੂਤਰਾਂ ਦਾ, ਤੇ ਬਹੁਤ ਵਧੀਆ ਇਨਸਾਨ ਨੇ, ਵਧੀਆ ਲੱਗਾ ਮਿਲ ਕੇ ਬਾਈ ਹੁਣਾਂ ਨੂੰ, ਠੀਕ ਹੈ ਜੀ। ਤੇ ਨਸਲਾਂ ਬਹੁਤ ਬਹੁਤ ਸੋਹਣੀਆਂ ਨੇ। ਤੇ ਬਾਬਾ ਜੀ ਐਰਕਾਂ ਬਾਜ਼ੀਆਂ ਕਿੰਨੀਆਂ ਕੁ ਛੱਡੀਆਂ ਸੀ?
ਬਾਜ਼ੀਆਂ ਤਾਂ ਤਕਰੀਬਨ ਛੱਡਦੇ ਹੀ ਰਹੀਦਾ।
ਐਰਕਾਂ ਕਿੰਨੀਆਂ ਛੱਡੀਆਂ ਸੀ?
ਐਤਕਾ ਪੰਜ ਸੱਤ ਹੀ ਛੱਡੀਆਂ ਗਈਆਂ ਨੇ।
ਪੰਜ ਸੱਤ ਹੀ ਛੱਡੀਆਂ ਹੈਗੀਆਂ।
ਹਾਂ, ਇੱਕ ਇੱਕ ਜਿੱਤੀ ਆਪਾਂ, ਮਸ਼ੀਨ ਜਿੱਤੀ ਹੋਈ ਹੈ।
ਕਿਹੜੀ ਜਗ੍ਹਾ ਤੋਂ ਜੀ?
ਉਹ ਲੰਡੇ ਕਿਆਂ ਤੋਂ ਜਿੱਤੀ ਹੋਈ ਹੈ।
ਲੰਡੇ ਕਿਆਂ ਤੋਂ।
ਹਾਂਜੀ।
ਪਹਿਲਾ ਨੰਬਰ ਬਣਿਆ?
ਉਹ ਸੱਤ ਦਾ ਟਾਈਮ ਹੀ ਕੀਤਾ ਤਿੰਨ ਕਬੂਤਰਾਂ ਨੇ।
ਤਿੰਨ ਕਬੂਤਰਾਂ ਨੇ ਸਾਦਾ ਟਾਈਮ ਕੀਤਾ।
ਹਾਂ, ਉਹ ਪਰਚੀਆਂ ਪਈਆਂ ਸੀ, ਪਰਚੀਆਂ 'ਚ ਆਪਾਂ ਨੂੰ ਮਸ਼ੀਨ ਨਿਕਲੀ।
ਕਿਹੜੇ ਕਿਹੜੇ ਇਨਾਮ ਸੀ ਤਿੰਨ?
ਇੱਕ ਫਰਿੱਜ ਸੀਗਾ, ਇੱਕ ਵਾਸ਼ਿੰਗ ਮਸ਼ੀਨ ਤੇ ਇੱਕ ਸੀ ਐਲ ਸੀ ਡੀ।
ਹਾਂ, ਐਲ ਸੀ ਡੀ ਆਪਣੀ ਵਾਸ਼ਿੰਗ ਮਸ਼ੀਨ ਨਿਕਲੀ।
ਹਾਂਜੀ, ਆਪਣੀ ਵਾਸ਼ਿੰਗ ਮਸ਼ੀਨ ਨਿਕਲੀ।
ਸਹੀ ਆ, ਬਹੁਤ ਵਧੀਆ ਉੱਡੀ ਤੇ ਫਿਰ ਹੈਂ।
ਹਾਂਜੀ ਹਾਂਜੀ।
ਤੇ ਆਹ ਲਓ ਬਾਈ ਜੀ, ਬਾਈ ਦੇ ਕਬੂਤਰ ਬਹੁਤ ਬਹੁਤ ਵਧੀਆ ਨਸਲਾਂ ਨੇ ਤੇ ਜ਼ਿਆਦਾਤਰ ਬਾਈ ਹੁਣਾਂ ਨੇ ਜਿਹੜੇ ਹੈਗੇ ਆ ਦੱਸਦੇ ਨੇ ਕਿ ਘਰੇ ਹੀ ਫਿਰ ਤਿਆਰ ਕੀਤੇ ਨੇ ਪੱਠੇ ਜਿਹੜੇ ਬਾਜ਼ੀਆਂ ਛੱਡਦੇ ਨੇ। ਆਹ ਕਾਲਸਰਾ ਜਿਹਾ ਕਿਹੜਿਆਂ ਚੋਂ ਆ ਬਾਈ?
ਇਹ ਬਈ ਮਖਿਆਲੇ ਆ ਕਬੂਤਰ।
ਅੱਛਾ, ਮਖਿਆਲੇ ਕਬੂਤਰਾਂ ਚੋਂ ਆਏ ਹੈਂ।
ਇਹ ਮਖਿਆਲੇ, ਇਹ ਆਪਣੇ ਯਾਰ ਦੋਸਤ ਨੇ ਆਪਾਂ ਨੂੰ ਗਿਫਟ ਦਿੱਤਾ ਜੀ, ਬਾਘੇ ਪੁਰਾਣੇ ਤੋਂ ਗੁਰਦੀਪ ਮੁੰਡਾ।
ਠੀਕ ਆ ਠੀਕ ਆ। ਬਾਘੇ ਪੁਰਾਣੇ ਤੋਂ ਬਾਈ ਗੁਰਦੀਪ ਆ ਤੇ ਸੱਜਣ ਤਾਈ ਬੜਿਆਂ ਭਰਾਵਾਂ ਦੇ ਨਾਲ ਆ ਬਾਈ ਹੁਣਾਂ ਦੀ। ਤੇ ਬਾਈ ਜੀ ਇੱਕ ਚੀਜ਼ ਹੋਰ ਦੱਸ ਦਿਓ ਕਿ ਆਪਣਾ ਉਸਤਾਦ ਕੌਣ ਨੇ ਜੀ?
ਆਪਣਾ ਉਸਤਾਦ ਹੈਗਾ ਜੀ ਬਲਜੀਤ ਸਿੰਘ ਡੱਲਾ।
ਬਲਜੀਤ ਡੱਲਾ ਬਾਈ ਦੇ ਕਬੂਤਰ ਵੀ ਉੱਥੋਂ ਆਏ ਨੇ ਤੇ ਬਾਈ ਹੁਣਾਂ ਨਾਲ ਪ੍ਰੇਮ ਵੀ ਬਹੁਤ ਆ ਵੀਰ ਹੁਣਾਂ ਦਾ, ਤੇ ਖਿਡਾਰ ਜਿਹੜੀ ਹੈਗੀ ਆ ਬਲਜੀਤ ਬਾਈ ਡੱਲੇ ਹੁਣਾਂ ਦੀ ਹੀ ਚੱਲਦੀ ਆ ਇਹਨਾਂ ਕਬੂਤਰਾਂ ਤੇ।
ਹਾਂਜੀ। ਤੇ
ਤੇ ਆਹ ਦੇਖੋ ਗੱਲ ਕਰੀਏ ਵਿੱਚ ਇੱਕ ਡੱਬੀ ਵੀ ਬੈਠੀ ਆ, ਬਹੁਤ ਹੀ ਵਧੀਆ ਵਧੀਆ ਸ਼ਾਨਦਾਰ ਪਰਿੰਦੇ ਨੇ, ਠੀਕ ਹੈ। ਵੱਡੇ ਜੋੜੇ ਆ ਬਾਈ, ਫੇਰ ਤੁਹਾਨੂੰ ਦੱਸ ਦਈਏ। ਤੇ ਬਾਬਾ ਇਹ ਜੋੜੀਆਂ ਜੇ ਤੋੜੀਆਂ ਨਹੀਂ ਆਪਾਂ?
ਨਹੀਂ, ਜੋੜੀਆਂ ਤੋੜੀਆਂ ਨਹੀਂ ਗਿਆ, ਵਾ ਲਾਈ ਰੱਖੀ ਦੀਆਂ, ਕੋਈ ਕੋਈ ਤੋੜਦੇ ਹੀ ਨਹੀਂ ਆ, ਜਿਵੇਂ ਜਿਵੇਂ ਗਾਂਹ ਦੀ ਗਾਂਹ ਲਾਈ ਰੱਖੀ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੋ ਗਿਆ। ਆ ਲਓ ਬਾਈ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ, ਕਿਉਂਕਿ ਵੀਰੇ ਕਬੂਤਰ ਤੇ ਦੁਨੀਆ ਭਰ ਦੇ ਵਿੱਚ ਬਹੁਤ ਦੇਖਣ ਨੂੰ ਮਿਲਦੇ ਨੇ ਤੇ ਨਸਲਾਂ ਜਿਹੜੀਆਂ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਆ। ਗਿਣਤੀ ਦੇ ਕਬੂਤਰ ਨੇ ਬਾਬਾ ਜੀ ਕੋਲ।
ਇਹ ਸਾਰੇ ਹੱਥ ਨਾਲ ਹੀ ਤਿਆਰ ਕੀਤੇ ਆ ਕਹਿੰਦੇ।
ਅੱਛਾ, ਸਹੀ ਹੈ, ਸਹੀ ਆ,
ਹਾਂਜੀ, ਇਹ ਮੰਨ ਲਾ ਵੀ ਕੋਈ ਇਹਦੇ ਵਿੱਚ ਮੁੱਲ ਮੁੱਲ ਨਹੀਂ ਲਿਆਂਦਾ ਜਾਂ ਕੋਈ ਆਪਦੇ ਹੱਥ ਨਾਲ ਤਿਆਰ ਕੀਤੀ, ਦਿਮਾਗ ਨਾਲ ਨਸਲ ਤਿਆਰ ਕੀਤੀ ਹੋਈ।
ਠੀਕ ਆ, ਸਹੀ ਆ। ਜੋੜੇ ਆਪਣੇ ਹਿਸਾਬ ਨਾਲ ਬਣਾ ਬਣਾ ਕੇ ਤਿਆਰ ਕੀਤੇ ਨੇ ਬਾਈ।
ਹਾਂਜੀ ਹਾਂਜੀ।
ਕਰੋ ਸ਼ੌਂਕ ਬਾਈ ਇਹਨਾਂ ਕਬੂਤਰਾਂ ਦਾ, ਤੇ ਆਪਣੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰੀਏ। ਬਾਬਾ ਇੱਕ ਆ ਖੱਟੀਆਂ ਅੱਖਾਂ ਦਾ, ਇਹ ਕਿਹੜਿਆਂ ਚੋਂ ਆ?
ਇਹ ਰਾਜਨ ਵਾਲਾ ਬਾਈ।
ਇਹ ਰਾਜਨ ਵਾਲਾ ਕਬੂਤਰ ਆ।
ਹਾਂਜੀ,
ਦੇਖੋ ਬਾਈ, ਸੁਆਸਰਾ ਕਬੂਤਰ ਆ ਤੇ ਬਹੁਤ ਹੀ ਵਧੀਆ ਸ਼ਾਨਦਾਰ, ਤੇ ਨਾਲ ਬਹਿ ਗਈ ਆ ਕੇ ਡੱਬੀ। ਤੇ ਚੱਲਦੇ ਮਿੱਤਰੋ ਦੂਸਰੇ ਖੁੱਡੇ ਦੇ ਵਿੱਚ, ਕਰਾਉਨੇ ਤੁਹਾਨੂੰ ਸ਼ੌਂਕ। ਬਾਕੀ ਇਹ ਬਾਬਾ ਜੀ ਹੁਣਾਂ ਨੇ ਬਾਹਰ ਜਾਲ ਵੀ ਲਾਇਆ ਹੋਇਆ ਤੇ ਛਤਰੀਆਂ ਜਿਹੜੀਆਂ ਰੰਗ ਬਰੰਗੀਆਂ ਲਾਈਆਂ ਹੋਈਆਂ ਆ ਡੱਬੀਦਾਰ, ਠੀਕ ਹੈ ਜੀ।
ਵੱਖਰੀ ਵੱਖਰੀ ਤੈਅ ਆ।
ਵੱਖਰੀ ਵੱਖਰੀ ਤਹਿ ਆ ਅਲੱਗ-ਅਲੱਗ ਕਿਸਮ ਦੀਆਂ, ਤੇ ਅੰਦਰ ਜਿਹੜੇ ਖੁੱਡੇ ਵੀ ਬਹੁਤ ਵਧੀਆ ਨੇ। ਉੱਪਰ ਜਿਹੜੇ ਹੈਗੇ ਆ ਕਬੂਤਰ ਬਾਈ ਹੁਣਾਂ ਨੇ ਜਿਹੜੇ ਆ ਸਲੇਟਾਂ ਪਾਈਆਂ ਹੋਈਆਂ ਆ ਬੱਤੇ ਪਾ ਕੇ। ਤੇ ਆਹ ਲਓ ਬਾਈ, ਇੱਧਰ ਆ ਜਾਓ, ਇਹਨਾਂ ਦਾ ਕਰੋ ਸ਼ੌਂਕ।
ਆ ਮੂਹਰੇ ਬੈਠਾ ਮਸ਼ੀਨ ਜਿੱਤਿਆ ਹੋਇਆ,
ਆਹ ਮਸ਼ੀਨ ਜਿੱਤਿਆ ਬਾਈ, ਵਾਸ਼ਿੰਗ ਮਸ਼ੀਨ ਲੰਡੇ ਕੇ ਤੋਂ, ਠੀਕ ਆ ਜੀ। ਨੀਲੀ ਛਾਤੀ ਆ ਇਹਦੀ ਕੀਤੀ ਹੋਈ ਬਾਈ, ਖੱਟੀਆਂ ਅੱਖਾਂ ਦਾ ਇਹ ਕਬੂਤਰ ਆ। ਆ ਕਰੋ ਸ਼ੌਂਕ।
ਇਹ ਸਾਰੇ ਬਾਜੀ ਜਿੱਤੇ ਵਾਲੀ ਆ।
ਇਹ ਸਾਰੇ ਜਿੱਤੇ ਵਾਲੇ ਹੀ ਆ ਲਗਭਗ।
ਇਹ ਦੋ ਬਾਜੀ ਜਿੱਤਿਆ ਹੋਇਆ।
ਇਹ ਜਿਹੜਾ ਦੂਜੀ ਕਿੱਥੋਂ ਜਿੱਤਿਆ ਸੀ ਜੀ?
ਹਾਂਜੀ, ਇਹ ਪਹਿਲੀ ਮਹਿਣੇ ਜਿੱਤਿਆ ਸੀ ਤੇ ਦੂਜੀ ਜਿੱਤਿਆ ਸੀ ਇੱਥੇ ਲੰਡੇ ਕੇ।
ਮੈਨੇ ਇੱਕ ਲਾਸਟ ਤੇ ਬੈਠਾ ਕਬੂਤਰੀ ਆ ਮੇਰੇ ਖਿਆਲ ਨਾਲ, ਟੀਰੀ।
ਹਾਂਜੀ, ਇਹ ਬਈ ਮੁੱਲ ਦੀ ਆ।
ਇਹ ਮੁੱਲ ਦੀ ਆ।
ਹਾਂਜੀ, ਇਹ ਐਰਕੀ ਮੁੱਲ ਲਏ।
ਸਹੀ ਆ, ਸਹੀ ਆ ਬਾਈ। ਐਤਕੀ ਲੈ ਜਾਣੇ ਬਾਈ। ਆਹ ਦੇਖੋ ਬਾਕੀ ਪਰਿੰਦੇ ਵੀਰ ਦੇ ਬਹੁਤ ਹੀ ਸੋਹਣੇ ਸੋਹਣੇ, ਠੀਕ ਹੈ ਜੀ।
ਇਹ ਰਾਜਨ ਵਾਲਾ ਕਬੂਤਰ ਗੁੜਕੀ ਜਾਂਦਾ,
ਇਹ ਰਾਜਨ ਵਾਲਿਆਂ ਚੋਂ ਬਾਈ ਜਿਹੜਾ ਗੁੜਕਦਾ ਖੱਟੀਆਂ ਦਾ ਕਾਲ ਨੁੱਕ, ਠੀਕ ਆ ਜੀ।
ਜਿਹੜੀ ਉਹ ਸਾਹਮਣੇ ਬੈਠੀ ਹੈ ਇਹ ਵੀ ਜਿੱਤੀ ਹੋਈ ਆ, ਚਿੱਟੀਆਂ ਅੱਖਾਂ ਦੀ,
ਇਹ ਚਿੱਟੀਆਂ ਅੱਖਾਂ ਵਾਲੀ ਵੀ ਬਾਈ ਬਾਜੀ ਜਿੱਤੀ ਹੋਈ ਆ।
ਕੱਲੀ ਰਹਿ ਕੇ ਨਾਲੇ ਪੂਰੀ ਗਰਮੀ 'ਚ।
ਸਹੀ ਹੈ, ਸਹੀ ਆ। ਤੇ ਆ ਇੱਕ ਬੱਚਾ ਵੀ ਹੈਗਾ ਪਲਦਾ ਪਿਆ ਇੱਥੇ। ਤੇ ਤੁਹਾਨੂੰ ਆ ਜਿਹੜਾ ਕਬੂਤਰ ਆਪਾਂ ਦਿਖਾਉਂਦੇ ਆ ਬਾਈ, ਜਿਹੜਾ ਮਸ਼ੀਨ ਵਾਲਾ ਬਾਈ ਹੁਣੀ ਕਹਿੰਦੇ ਨੇ।
ਇੱਕਦਮ
ਆਹ ਫੜਿਓ ਬਾਬਾ ਜੀ, ਜਰਾ ਦਿਖਾਈਏ ਕਬੂਤਰ ਆ ਜਿਹੜਾ।
From Kamal Tor identified by Truecaller.
ਆਹ ਕਰੋ ਸ਼ੌਂਕ ਬਾਈ ਇਸ ਕਬੂਤਰ ਦਾ, ਤੇ ਅੱਖ ਵੀ ਦੇਖੋ, ਜਿਹੜਾ ਲੰਡੇ ਕੇ ਤੋਂ ਮਸ਼ੀਨ ਜਿੱਤਿਆ ਤੇ ਦੂਜੀ ਬਾਜੀ ਮਹਿਣਿਓ ਜਿੱਤੇ ਆ। ਪਰ ਵੀ ਦਿਖਾਇਓ ਇਹਦੇ ਬਾਬਾ। ਤੇ ਆਹ ਦੇਖੋ ਜੀ ਇਹਦੇ ਪਰ, ਬਹੁਤ ਵਧੀਆ ਬਾਈ। ਇਹ ਹੈ ਬਾਈ ਦੂਸਰਾ ਖੁੱਡਾ, ਫੇਰ ਤੁਹਾਨੂੰ ਦੱਸ ਦਈਏ।
ਹੈਲੋ,
ਦੇਖੋ ਕਿੰਨੇ ਸ਼ਾਨਦਾਰ ਕਬੂਤਰ ਨੇ, ਗਿਣਤੀ ਦੇ ਕਬੂਤਰ ਨੇ, ਮਤਲਬ ਬਾਹਲਾ ਗਾਹ ਨਹੀਂ ਹੈਗਾ ਤੇ ਜਿੰਨੇ ਕਾ ਰਿਜ਼ਲਟਡ ਨੇ। ਠੀਕ ਹੈ ਜੀ।
ਵੀਡੀਓ ਬਣਾਉਂਦਾ
ਇਹ ਹੈ ਬਾਈ ਜੀ ਦੂਸਰਾ ਖੁੱਡਾ ਬਾਈ ਹੁਣਾਂ ਦਾ, ਠੀਕ ਹੈ।
ਉਹ ਮੈਂ ਪਾਉਣਾ।
ਤੇ ਅੱਗੇ ਆਪਾਂ ਤੁਹਾਨੂੰ ਜਿਹੜਾ ਹੈਗਾ ਆ ਸ਼ੌਂਕ ਕਰਾਉਂਦੇ ਆ ਨੈਕਸਟ ਖੁੱਡੇ ਦਾ, ਠੀਕ ਹੈ ਜੀ। ਉਹਦੇ ਵਿੱਚ ਜਿਹੜੇ ਕਬੂਤਰ ਆ ਉਹ ਵੀ ਤੁਹਾਨੂੰ ਬਾਈ ਜੀ ਦਿਖਾਉਂਦੇ ਆ। ਇਹ ਲਓ ਬਾਈ ਜੀ, ਜਿਹੜੇ ਨਵੇਂ ਬੱਚੇ ਬਾਈ ਹੁਣਾਂ ਨੇ ਤਿਆਰ ਕਰੇ ਨੇ, ਇਹ ਸਾਰੇ ਨਵੇਂ ਪੱਠੇ ਆ ਕਿ ਵੱਡੇ ਵੀ ਆ ਜੀ ਇਹ ਚ?
ਇਹ ਨਵੇਂ ਆ ਜੀ।
ਆਹ ਲਓ ਬਾਈ, ਕਬੂਤਰ ਥੋੜੇ ਜਿਹੇ ਆ ਤੇ ਬੱਚੇ ਦੇਖੋ ਬਾਈ ਹੁਣਾਂ ਨੇ ਕਿੰਨੇ ਬਣਾਏ ਨੇ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ। ਇਹ ਦੇਖੋ ਬਾਈ, ਇਹ ਇੱਕ ਲਾਈਨ ਦੇ ਵਿੱਚ ਬੈਠੇ ਨੇ ਤੇ ਇੱਧਰ ਬੈਠੇ ਨੇ ਦੂਜੀ ਲਾਈਨ ਦੇ ਵਿੱਚ। ਆਹ ਬਾਬੇ ਵਿੱਚ ਬੜੇ ਬੜੇ ਵੱਡੀ ਮੌਜ ਕੱਢੀ ਆ। ਆਹ ਦੇਖੋ ਇੱਕ ਬੱਚੇ ਨੇ।
ਹਾਂਜੀ,
ਆਹ ਕਿਹੜਿਆਂ ਚੋਂ ਆ?
ਇਹ ਬਈ ਆਪਣੇ ਕੋਲੇ ਸੋਨੂ ਰੰਗੀ ਵਾਲਾ ਕਬੂਤਰ ਆ, ਉਹਨੇ ਕੱਢਿਆ ਹੈ।
ਠੀਕ ਆ ਠੀਕ ਆ ਠੀਕ ਆ ਬਾਈ। ਦੇਖੋ ਕਿੱਡੇ ਕਿੱਡੇ ਵੱਡੀ ਮੌਜ ਆ ਇਸ ਬੱਚੇ ਦੇ ਤੇ ਬਹੁਤ ਹੀ ਸੋਹਣਾ ਸ਼ਾਨਦਾਰ। ਤੇ ਇਹ ਲਓ ਜੀ, ਆ ਜਾਓ ਥੱਲੇ, ਇਹਨਾਂ ਦਾ ਵੀ ਕਰੋ ਸ਼ੌਂਕ। ਇਹ ਸਾਰੇ ਜਿਹੜੇ ਬਾਈ ਤੁਸੀਂ ਦੇਖ ਰਹੇ ਹੋ ਇਸ ਟਾਈਮ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਉੱਡਣਗੇ। ਬਾਬਾ ਇਹ ਸਾਰੇ ਛਤਰੀਆਂ ਤੇ ਲੱਗੇ ਹੋਏ ਨੇ?
ਹਾਂਜੀ, ਲੱਗੇ ਜੀ।
ਸਾਰੇ ਲੱਗੇ ਨੇ। ਤੇ ਘਰੇ ਤੁਸੀਂ ਕਿੰਨੀ ਕੁ ਦੇਰ ਇਹਨਾਂ ਨੂੰ ਉਡਾਉਂਦੇ ਹੁੰਦੇ ਹੋ?
ਇਹ ਮੰਨ ਲਾ ਜਦੋਂ ਮੰਨ ਲਾ ਉੱਡ ਜਾਂਦੇ ਆ, ਬਾਰਾਂ ਇੱਕ ਵਜੇ ਆ ਜਾਂਦੇ, ਬਸ ਫਿਰ ਬੰਦ ਕਰ।
ਫੇਰ ਰੋਕ ਲੈਂਦੇ ਹੋ। ਤੇ ਬਹਿਰੀ ਬੂਰੀ ਆਪਣੇ ਪੈਂਦੀ ਆ?
ਬਹਿਰੀ ਪੈਂਦੀ ਆ ਵੈਸੇ, ਬਚੇ ਹੀ ਆ ਐਤਕੀ।
ਅੱਛਾ, ਘੱਟ ਪੈਂਦੀ ਆ, ਇੰਨੀ ਨਹੀਂ ਪੈਂਦੀ ਆ ਨਾ।
ਹਾਂਜੀ ਹਾਂਜੀ
ਸਹੀ ਆ ਸਹੀ ਆ। ਤੇ ਬਾਬਾ ਜੀ ਹੁਣ ਇਹਨਾਂ ਨੂੰ ਦਾਣਾ ਪਾਣੀ ਜਿਹੜਾ ਸਿਆਲਾਂ ਦੇ ਵਿੱਚ ਕਿਹੜਾ ਚੱਲ ਰਿਹਾ ਹੈਗਾ? ਜਿਵੇਂ ਸਰਦੀਆਂ ਵਧਣ ਦੀਆਂ, ਅੱਗੇ ਤੋਂ ਅੱਗੇ ਮੌਸਮ ਜ਼ਿਆਦਾ ਠੰਡਾ ਆ ਜਾਣਾ, ਤੇ ਕੀ ਦਾਣਾ ਪਾਓਗੇ ਇਹਨਾਂ ਨੂੰ ਤੁਸੀਂ?
ਹਾਂਜੀ। ਦਾਣਾ ਪਾਣੀ ਤਾਂ ਬਈ ਜਿਵੇਂ ਹੁਣ ਛੋਲੇ ਹੋ ਗਏ ਤੇ ਮੱਕੀ ਹੋ ਗਈ, ਕਣਕ ਤੇ ਗੁੱਲੀ ਡੰਡਾ ਵੀ ਪਾ ਦਈਦਾ।
ਹਾਂਜੀ ਹਾਂਜੀ, ਗੁੱਲੀ ਡੰਡਾ ਵੀ ਵਿੱਚ ਮਿਕਸ ਚੱਲਦਾ ਰਹਿੰਦਾ।
ਹਾਂਜੀ, ਵਿੱਚ ਤਾਰਾ ਮੀਰਾ ਪਾ ਦਈਦਾ ਤੇ ਨਾਲ ਦ- ਮਾੜੀ ਮਾੜੀ ਦਾਲਾਂ ਦੂਲਾਂ ਐਡ ਕਰ ਦਈਦੀਆਂ ਹੋਰ।
ਹਾਂਜੀ। ਆਹ ਲਓ ਬਾਈ, ਤੁਹਾਨੂੰ ਦਿਖਾ ਦਈਏ ਬਾਈ ਉਹਨਾਂ ਨੇ ਜੋ ਦੱਸਿਆ ਆ ਉਹ ਚੀਜ਼ਾਂ ਪਾਈਆਂ ਵੀ ਹੋਈਆਂ ਆ, ਤੁਸੀਂ ਚੈੱਕ ਕਰ ਸਕਦੇ ਹੋ। ਤਾਰਾ ਮੀਰਾ, ਕਣਕ, ਚਣੇ, ਗੁੱਲੀ ਡੰਡਾ ਤੇ ਮੱਕੀ ਦਾ ਟੁੱਟ, ਇਹ ਚਾਰ ਪੰਜ ਚੀਜ਼ਾਂ ਜਿਹੜੀਆਂ ਸਾਹਮਣੇ ਆ ਤੁਹਾਡੇ। ਕੁਝ ਵਿੱਚ ਦਾਲਾਂ ਵੀ ਬਾਈ ਹੁਣੀ ਕਹਿੰਦੇ ਨੇ ਕਿ ਪਾ ਦਿੰਦੇ ਨੇ, ਠੀਕ ਆ ਜੀ। ਤੇ ਇਹਦੇ ਹਿਸਾਬ ਦੇ ਨਾਲ ਹੀ ਜਿਹੜਾ ਹੈਗਾ ਆ ਅੱਗੇ ਤੋਂ ਅੱਗੇ ਜਿਹੜਾ ਕਬੂਤਰਬਾਜੀ ਦਾ ਜਿਹੜਾ ਹੈਗਾ ਆ ਨੌਲੇਜ ਜਿਹੜੀ ਹੈਗੀ ਆ ਭਰਾਵਾਂ ਨੂੰ ਮਿਲਦੀ ਰਹਿੰਦੀ ਆ, ਆਪਾਂ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਆ ਗੱਲਾਂ ਬਾਤਾਂ, ਠੀਕ ਹੈ ਜੀ। ਤੇ ਬਾਬਾ ਜੀ ਜਿੱਦਾਂ ਇਹ ਬੱਚੇ ਕਢਾਏ ਆ, ਜਦੋਂ ਆਪਾਂ ਬਾਜ਼ੀਆਂ ਛੱਡਣੀਆਂ ਤੇ ਇਹ ਬੱਚਿਆਂ ਦੇ ਆਪਾਂ ਪਰ ਪੱਟ ਕੇ ਸਰ ਕਰਨੇ ਕਿ ਆਪਣੇ ਆਪ ਲੈਸ ਹੋਣਗੇ?
ਹਾਂਜੀ। ਜਿਹੜੇ ਤਾਂ ਪਰ ਰਹਿੰਦੇ ਹੋਏ ਉਹ ਮ- ਇੱਕ ਦੋ ਖਿੱਚ ਦਾਂਗੇ, ਜਿਹੜੇ ਦਸ ਫਰ ਸਾਫ਼ ਹੋਏ ਆ ਫਿਰ ਉਹਨਾਂ ਦਾ ਉਸ ਹਿਸਾਬ ਨਾਲ ਖਿੱਚ ਦਾਂਗੇ ਜੀ ਫਰ।
ਠੀਕ ਆ। ਅੱਛਾ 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 ਅੱਛਾ। ਤੇ ਬਾਜ਼ੀਆਂ ਕਿਹੜੇ ਮਹੀਨੇ ਤੁਸੀਂ ਸਟਾਰਟ ਕਰਦੇ ਹੋ? ਦੂਸਰਾ ਵੀ ਛੱਡਦੇ ਹੋ ਕਿ ਜਾਂ ਕਹਿਰ ਹੀ?
ਕਹਿਰ ਹੀ ਛੱਡਦੇ ਬਈ, ਮਈ ਤੋਂ ਸਟਾਰਟ ਕਰ ਦਾਂਗੇ,
ਕਹਿਰ ਹੀ ਛੱਡ ਦਿਓ, ਮਈ ਤੋਂ ਸਟਾਰਟ ਕਰਦੇ ਆ। ਸਹੀ ਆ ਫਿਰ, ਆਹੋ ਕੰਮ ਵੀ ਆਪਣੇ ਹੋ ਜਾਂਦੇ ਆ ਜਿੰਨੇ ਵੀ ਹੁੰਦੇ ਆ।
ਦੂਸਰਾ ਦਾ ਟਾਈਮ ਹੈ ਨਹੀਂ ਬਈ।
ਬਿਲਕੁਲ ਬਿਲਕੁਲ ਜੀ। ਦੇਖੋ ਬਾਈ, ਬਹੁਤ ਹੀ ਸੋਹਣਾ ਸ਼ਾਨਦਾਰ ਸ਼ੌਂਕ ਆ ਬਾਈ ਹੁਣਾਂ ਦਾ। ਠੀਕ ਆ ਜੀ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਤੇ ਵੀਰੇ ਆਪਾਂ ਫੇਰ ਦੱਸ ਦਈਏ, ਜੇ ਕਿਸੇ ਭਰਾ ਨੇ ਹੂਟਰ ਸਿਸਟਮ ਲਗਾਉਣਾ ਹੋਏ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ। ਤੇ ਇਹ ਤੁਸੀਂ ਭਿੰਡਰ ਕਲਾਂ ਦੇ ਵਿੱਚ ਬਾਬਾ ਮਹਿੰਦੀ ਜੀ ਉਹਨਾਂ ਦੇ ਦੇਖੇ ਕਬੂਤਰ। ਠੀਕ ਹੈ ਜੀ। ਵਧੀਆ ਬਾਜ਼ੀਆਂ ਉਡਾਉਂਦੇ ਨੇ ਤੇ ਵਧੀਆ ਬਾਜ਼ੀਆਂ ਜਿੱਤਦੇ ਵੀ ਨੇ। ਠੀਕ ਹੈ ਜੀ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਤੇ ਆਪਣਾ ਚੈਨਲ Virat Pigeon Club ਇਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।